ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਆਪਾਂ ਨੂੰ ਪਤਾ ਹੀ ਹੈ ਵੀ ਲਗਾਤਾਰ ਜਿਹੜੀਆਂ ਬਾਰਿਸ਼ ਹੈ ਉਹ ਹੋ ਰਹੀ ਹੈ, ਸੋ ਇਹਨਾਂ ਦੇ ਵਿੱਚ ਸਬਜ਼ੀਆਂ ਉਗਾਉਣੀਆਂ ਪੋਸੀਬਲ ਨਹੀਂ ਹੁੰਦੀਆਂ। ਅੱਜ ਇੱਕ ਨਵਾਂ ਤਰੀਕਾ ਤੁਹਾਨੂੰ ਦੱਸਦੇ ਹਾਂ ਵੀ ਇਹ ਹੈ ਵੀ ਸਬਜ਼ੀਆਂ ਆਪਾਂ ਲਾਉਣੀਆਂ ਵੀ ਨੇ, ਪਰ ਬਾਰਿਸ਼ ਹੈ ਜਿਹੜੀ ਉਹ ਮੌਕਾ ਵੀ ਨਹੀਂ ਦੇ ਰਹੀ। ਜੇਕਰ ਤੁਸੀਂ ਡਾਇਰੈਕਟ ਗਰੋ ਬੈਗ ਦੇ ਵਿੱਚ ਜਾਂ ਜ਼ਮੀਨ ਦੇ ਵਿੱਚ ਸੀਡਸ ਲਾਉਂਦੇ ਹੋ, ਉਹ ਗਰੋ ਨਹੀਂ ਕਰਦੇ ਕਿਉਂਕਿ ਮੀਂਹ ਹੈ ਜਿਹੜਾ ਲਗਾਤਾਰ ਪੈ ਰਿਹਾ ਹੈਗਾ। ਇਹਦੇ ਕਰਕੇ ਆਪਾਂ ਇੱਥੇ ਯੂਜ਼ ਕਰ ਸਕਦੇ ਹਾਂ ਪਰੋ ਟਰੇ। ਆਹ ਦੇਖੋ, ਜਿਸ ਤਰ੍ਹਾਂ ਅਸੀਂ ਯੂਜ਼ ਕੀਤੀ ਹੋਈ ਹੈ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਤੁਹਾਨੂੰ ਦੱਸਿਆ ਹੀ ਹੈ ਨਾ ਵੀ ਇਹਨਾਂ ਦਿਨਾਂ ਦੇ ਵਿੱਚ ਆਪਣਾ ਮੌਸਮ ਹੁਣ ਮੀਂਹ ਵਾਲਾ ਹੈਗਾ, ਹਜੇ ਅੱਠ ਦਸ ਦਿਨ ਹੋਰ ਮੀਂਹ ਦਾ ਹੈਗਾ ਮੌਸਮ, ਵੀ ਆਪਾਂ ਮਿੱਟੀ ਵੀ ਗਿੱਲੀ ਆ ਆਪਣੇ ਕੋਲੇ, ਹੈ ਨਾ, ਕੁਛ ਲਗਾ ਨਹੀਂ ਸਕਦੇ। ਇਸ ਲਈ ਆਪਾਂ ਹੁਣ ਕੋਸ਼ਿਸ਼ ਕਰੀਏ ਵੀ ਜਿਹੜੀਆਂ ਸਰਦੀਆਂ ਵਾਲੀਆਂ ਸਬਜ਼ੀਆਂ ਨੇ ਉਹ ਆਪਾਂ ਟਰੇ 'ਚ ਵੀ ਲਗਾ ਸਕਦੇ ਹਾਂਗੇ, ਠੀਕ ਹੈ। ਇਹ ਟਰੇ ਆ ਤੁਹਾਨੂੰ ਮਾਰਕੀਟ ਦੇ ਵਿੱਚੋਂ ਮਿਲ ਜੇਗੀ। ਮਾਰਕੀਟ ਦੇ ਵਿੱਚ ਜਿਹੜੀ ਟਰੇ ਆ ਇਹ ਪੰਜਾਹ ਕੁ ਰੁਪਏ ਦੀ ਆਪਾਂ ਨੂੰ ਮਿਲ ਜਾਂਦੀ ਹੈਗੀ, ਚਾਲੀ ਪੰਜਾਹ ਰੁਪਏ ਦੀ, ਹਨਾ, ਆਪਣੇ ਆਪਣੇ ਬਾਕੀ ਆਨਲਾਈਨ ਵੀ ਮਿਲ ਜਾਂਦੀ ਹੈਗੀ ਜਾਂ ਮਾਰਕੀਟ 'ਚ ਲੈ ਲਓ। ਇਹਦੇ ਵਿੱਚ ਪੰਜਾਹ ਪੀਸ ਹੁੰਦੇ ਨੇ, ਪੰਜਾਹ ਹੋਲ ਹੁੰਦੇ ਨੇਗੇ, ਠੀਕ ਹੈ। ਇਹਨਾਂ ਦੇ ਵਿੱਚ ਤੁਸੀਂ ਜੇ ਮਿੱਟੀ ਤੁਹਾਡੇ ਕੋਲ ਹੈਗੀ ਹੈਗੀ ਤਾਂ ਮਿੱਟੀ ਆਪਾਂ ਥੋੜ੍ਹੀ ਡਰਾਈ ਮਿੱਟੀ ਦੇ ਵਿੱਚ ਬਰ ਆਪਣਾ ਕੋਕੋ ਪੀਟ ਤੇ ਬਰਮੀ ਹਲਕੀ ਜੀ ਉਹ ਮਿਕਸ ਕਰਕੇ ਪਾ ਸਕਦੇ ਹੋ, ਜਿਵੇਂ ਅਸੀਂ ਆਹ ਪਾਈ ਹੋਈ ਹੈ ਦੇਖੋ ਆਹ ਟਰੇ ਦੇ ਵਿੱਚ, ਠੀਕ ਹੈ। ਜੇ ਨਹੀਂ ਤੁਹਾਡੇ ਕੋਲ ਮਿੱਟੀ ਹੈਗੀ ਤਾਂ ਤੁਸੀਂ ਇਕੱਲੀ ਕੋਕੋ ਪੀਟ ਦੋ ਹਿੱਸੇ ਤੇ ਇੱਕ ਹਿੱਸਾ ਬਰਮੀ ਤੇ ਥੋੜ੍ਹੀ ਜਿਹੀ ਨੀਮ ਖਲੀ ਵੀ ਆਪਣੇ ਬੀਜ ਵਗੈਰਾ ਨਾ ਖਰਾਬ, ਉਹ ਮਿਕਸ ਕਰਕੇ ਉਹ ਇਹਨਾਂ ਦੇ ਵਿੱਚ ਭਰ ਲਓ। ਇਹਨਾਂ ਦੇ ਵਿੱਚ ਭਰ ਕੇ ਉਦੋਂ ਬਾਅਦ ਜਿਹੜਾ ਵੀ ਤੁਸੀਂ ਸੀਡ ਲਗਾਉਣਾ, ਚਾਹੇ ਮੂਲੀ ਲਗਾਉਣੀ ਆ, ਚਾਹੇ ਧਨੀਆ ਲਗਾਉਣਾ, ਚਾਹੇ ਮਿਰਚਾਂ ਦੇ ਤਿਆਰ ਕਰਨੇ ਆ, ਟਮਾਟਰਾਂ ਦੇ ਤਿਆਰ ਕਰਨੇ ਆ, ਠੀਕ ਹੈ, ਕੋਈ ਪਾਲਕ ਵੀ ਲਗਾ ਸਕਦੇ, ਕੁਛ ਵੀ ਇਹਨਾਂ ਦੇ ਵਿੱਚ ਲਗਾ ਦਿਓ ਤੁਸੀਂ ਵੀ, ਉਹ ਤੁਹਾਡਾ ਤਿੰਨ ਚਾਰ ਦਿਨਾਂ ਦੇ ਵਿੱਚ ਵੀ ਅੱਗੇ ਆਪਣਾ ਹੋ ਜਾਣਗੇ ਤੇ ਥੋੜ੍ਹਾ ਜਿਹਾ ਉਹਨਾਂ ਦੀ ਗਰੋਥ ਹੋ ਜਾਏਗੀ। ਦਸ ਕੁ ਦਿਨਾਂ ਦੇ ਵਿੱਚ ਮੌਸਮ ਸੈੱਟ ਹੋ ਜਾਏਗਾ। ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਟਰਾਂਸਪਲਾਂਟ ਕਰ ਸਕਦੇ ਹੋ ਆਪਣੇ ਦੂਸਰੇ ਗਰੋ ਬੈਗ ਦੇ ਵਿੱਚ। ਜਿਸ
ਬਹੁਤ ਵਧੀਆ ਆਪਸ਼ਨ ਹੈ ਮੀਂਹ ਦੇ ਮੌਸਮ ਦੇ ਵਿੱਚ, ਜੇਕਰ ਤੁਸੀਂ ਸੀਡਸ ਗਰੋ ਕਰਨੇ ਨੇ ਤਾਂ ਤੁਸੀਂ ਇਹ ਟਰੇਜ਼ ਨੇ ਜਿਹੜੀਆਂ ਯੂਜ਼ ਕਰ ਸਕਦੇ ਨੇ। ਆਹ ਦੇਖੋ, ਅਸੀਂ ਗੋਭੀ ਲਾਈ ਹੋਈ ਹੈ, ਬਹੁਤ ਸੋਹਣੀ ਗਰੋ ਕਰ ਰਹੀ ਹੈ ਇਹਦੇ ਵਿੱਚ।
ਗੋਭੀ ਵੀ ਇਹਦੇ ਵਿੱਚ ਤੁਸੀਂ ਆਪਣੇ ਜਿਹੜੇ ਅੱਗੇ ਫਲਾਵਰ ਆਉਣੇ ਨੇ ਆਪਣੇ ਸਰਦੀਆਂ ਵਾਲੇ, ਅਸੀਂ ਨੇ
ਸਰਦੀਆਂ ਵਾਲੇ ਫਲਾਵਰਸ ਨੇ ਅਸੀਂ ਉਹ ਵੀ ਇਹਦੇ ਵਿੱਚ ਸੀਡਸ ਲੱਗੇ ਹੋਏ ਨੇ, ਹਲੇ ਕਿਤੇ ਕਿਤੇ ਆ ਦੇਖੋ ਗਰੋ ਹੋਣੇ ਸ਼ੁਰੂ ਹੋ ਗਏ ਉਹ। ਇਹ ਬਹੁਤ ਵਧੀਆ ਆਪਸ਼ਨ ਰਹਿੰਦਾ ਹੈ ਮੀਂਹ ਦੇ ਮੌਸਮ ਦੇ ਵਿੱਚ।
ਬਾਕੀ ਹੋਰ ਵੀ ਆ ਜਿਨ੍ਹਾਂ ਕੋਲੇ ਟਰੇ ਨਹੀਂ ਅਵੇਲੇਬਲ ਹੁੰਦੀ, ਨਹੀਂ ਮਾਰਕੀਟ ਜਾਇਆ ਜਾਂਦਾ, ਮਤਲਬ ਬਾਰਿਸ਼ ਦਾ ਮੌਸਮ ਹੈਗਾ, ਤਾਂ ਉਹ ਇੱਦਾਂ ਦੇ ਆਪਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਹੈਗਾ, ਕੋਈ ਕੱਪ ਹੁੰਦੇ ਹੈਗੇ, ਕੋਈ ਵੀ ਆਪਣੇ ਕੋਲੇ ਘਰੇ ਵੇਸਟੇਜ ਪਈ ਆ, ਉਹਨਾਂ ਦੇ ਨੀਚੇ ਹੋਲ ਕੱਢ ਲਓ ਦੋ ਤਿੰਨ, ਠੀਕ ਹੈ, ਉਹਨਾਂ ਦੇ ਵਿੱਚ ਵੀ ਤੁਸੀਂ ਸੀਡ ਗਰੋ ਕਰ ਸਕਦੇ ਹੋਗੇ। ਕੋਈ ਜ਼ਿਆਦਾ ਉਹ ਨਹੀਂ, ਆਪਾਂ ਨੂੰ ਬਾਰਿਸ਼ ਦੇ ਮੌਸਮ ਵਿੱਚ ਆਪਣੇ ਸਬਜ਼ੀਆਂ ਤਾਂ ਅੱਗੇ ਸਰਦੀ 'ਚ ਖਾਣੀਆਂ ਹੀ ਨੇ, ਹਨਾ, ਤੇ ਆਪਾਂ ਨੂੰ ਇਹ ਨਾ ਵੇਟ ਕਰਨੀ ਵੀ ਆਪਣੇ ਜਦੋਂ ਆਪਾਂ ਹੁਣ ਬੀਜ ਉਹਦੇ ਵਿੱਚ ਲਗਾ ਦਿੰਦੇ ਹਾਂ ਡਾਇਰੈਕਟਲੀ ਗਰੋ ਬੈਗ ਦੇ ਵਿੱਚ, ਜੇ ਉਹਨਾਂ 'ਚ ਜ਼ਿਆਦਾ ਪਾਣੀ ਖੜ੍ਹ ਗਿਆ, ਠੀਕ ਹੈ, ਉਹਨਾਂ ਦੇ ਗਰੋ ਹੋਣ ਤੋਂ ਪਹਿਲਾਂ ਪਹਿਲਾਂ ਉਹ ਬੀਜ ਸੜਨ ਦੀ, ਉਹਨਾਂ ਨੂੰ ਫੰਗਸ ਲੱਗਣ ਦੀ, ਵੀ ਰੁੜਨ ਦੀ, ਇਹ ਦੋ ਤਿੰਨ ਸਮੱਸਿਆਵਾਂ ਆਪਾਂ ਨੂੰ ਆ ਜਾਂਦੀਆਂ ਨੇਗੀਆਂ।
ਜਿਸ ਤਰ੍ਹਾਂ ਤੁਸੀਂ ਆਹ ਦੇਖ ਰਹੇ ਹੋ, ਅਸੀਂ ਇੱਥੇ ਮੂਲੀਆਂ ਦੇ ਸੀਡਸ ਲਾਏ ਸੀ, ਬਟ ਉਸ ਤੋਂ ਬਾਅਦ ਜਿਹੜਾ ਮੌਸਮ ਹੈ ਉਹ ਖਰਾਬ ਹੋਣਾ ਸ਼ੁਰੂ ਹੋ ਗਿਆ ਤੇ ਹਫਤਾ ਹੋ ਗਿਆ ਮੀਂਹ ਪੈਂਦੇ ਨੂੰ, ਪਰ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ। ਆਹ ਦੇਖੋ ਸਾਡੇ ਬੀਜ ਨੇ ਇੱਥੇ, ਸਾਨੂੰ ਲੱਗਦਾ ਨਹੀਂ ਵੀ ਇਹ ਗਰੋ ਕਰਨਗੇ।
ਸੋ ਇਹ ਪ੍ਰੋ ਟਰੇ ਜਿਹੜੀ ਤੁਹਾਨੂੰ ਦੱਸੀ ਆ ਜਾਂ ਜਿਹੜਾ ਤਰੀਕਾ ਤੁਹਾਨੂੰ ਦੱਸਿਆ, ਉਹ ਬਹੁਤ ਹੀ ਕਾਰਗਰ ਤਰੀਕਾ ਸਾਬਤ ਹੁੰਦਾ। ਆਹ ਦੇਖੋ, ਤੁਸੀਂ ਆਹ ਦੇਖ ਸਕਦੇ ਹੋ, ਇਹ ਬਰੋਕਲੀ ਹੈ। ਇਹ ਅਸੀਂ ਪ੍ਰੋ ਟਰੇ ਦੇ ਵਿੱਚ ਲਗਾਈ ਸੀ ਪਹਿਲਾਂ, ਫਿਰ ਅਸੀਂ ਇੱਧਰ ਸ਼ਿਫਟ ਕਰਤੀ। ਹਜੇ ਪਲਾਂਟਸ ਥੋੜੇ ਛੋਟੇ ਨੇ, ਇਸ ਕਰਕੇ ਇਹਨਾਂ ਨੂੰ ਜਿਹੜੇ ਗਰੋ ਬੈਗਸ ਦੇ ਵਿੱਚ ਨਹੀਂ ਸ਼ਿਫਟ ਕਰ ਰਹੇ, ਕਿਉਂਕਿ ਮੀਂਹਾਂ ਦਾ ਮੌਸਮ ਹੈ। ਹਜੇ ਥੋੜੇ ਹੋਰ ਪਲਾਂਟਸ ਨੇ ਜਿਹੜੇ ਵੱਡੇ ਹੋ ਜਾਣ ਤੋਂ ਬਾਅਦ ਹੀ ਇਹਨਾਂ ਨੂੰ ਬਾਰਾਂ ਬਾਏ ਬਾਰਾਂ ਦੇ ਗਰੋ ਬੈਗ ਦੇ ਵਿੱਚ ਇੱਕ ਇੱਕ ਜਿਹੜਾ ਪਲਾਂਟ ਹੈ।
ਬਟ ਇਹ ਇੰਨੇ ਮੀਂਹ ਦੇ ਵਿੱਚ ਵੀ ਦੇਖੋ ਆਪਣੇ ਸਰਵਾਈਵ ਕਰ ਰਹੇ ਨੇਗੇ। ਇਹ ਪਲਾਂਟ ਇੰਨੇ ਹੋ ਗਏ ਹੈ ਵੀ ਮਜ਼ਬੂਤ ਵੀ ਹੋ ਗਏ ਆ ਵੀ ਇਹਨਾਂ ਨੂੰ ਕੋਈ ਇੰਨ- ਮੀਂਹ ਵੀ ਕੋਈ ਪ੍ਰੋਬਲਮ ਨਹੀਂ ਕ੍ਰੀਏਟ ਕਰ ਰਿਹਾ ਹੈਗਾ। ਜੇ ਆਪਾਂ ਸੀਡ ਲਗਾ ਦਿੰਦੇ, ਉਹ ਕਰ ਸਕਦੇ ਹਾਂ।
ਸੋ ਇਸ ਚੀਜ਼ ਦਾ ਮੀਂਹ ਦੇ ਵਿੱਚ ਸਪੈਸ਼ਲ ਵੀਡੀਓ ਬਣਾਉਣ ਦਾ ਮੇਨ ਮਕਸਦ ਇਹੀ ਸੀਗਾ ਵੀ ਆਪਣੇ ਬੀਜ ਨੇ ਜਿਹੜੇ ਉਹ ਖਰਾਬ ਨਾ ਕਰੋ, ਕਿਉਂਕਿ ਡਾਇਰੈਕਟ ਮਿੱਟੀ ਦੇ ਵਿੱਚ ਲਾਉਂਗੇ ਉਹ ਗਰੋ ਨਹੀਂ ਕਰਨਗੇ। ਉਹਦੇ ਲਈ ਬੈਸਟ ਆਪਸ਼ਨ ਹੈ ਵੀ ਤੁਸੀਂ ਜਿਹੜੀ ਪ੍ਰੋ ਟਰੇ ਹੈ ਉਹ ਯੂਜ਼ ਕਰ ਸਕਦੇ ਹੋ। ਤੁਹਾਡੀ ਸਬਜ਼ੀਆਂ ਵੀ ਲੱਗ ਜਾਣਗੀਆਂ ਤੇ ਤੁਹਾਡਾ ਜਿਹੜੇ ਬੀਜ ਨੇ ਜਾਂ ਟਾਈਮ ਹੈ ਤੁਹਾਡਾ, ਉਹ ਵੀ ਖਰਾਬ ਨਹੀਂ ਹੋਊਗਾ। ਸੋ ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। Thank you so much.